ਨੀ ਹਾਰ ਕੇ ਪੌਣੇ ਪੰਜ ਵਜੇ ਚੇਤਕ ਨੂੰ ਮਾਰੀ ਕਿੱਕ ਬਿੱਲੋ। ਨੀ ਹਾਰ ਕੇ ਪੌਣੇ ਪੰਜ ਵਜੇ ਚੇਤਕ ਨੂੰ ਮਾਰੀ ਕਿੱਕ ਬਿੱਲੋ। ਫਿਰ ਮੈਂ ਤੇ ਮੇਰੇ ਦੋਸਤ ਨੇ ਠੇਕੇ ਨੂੰ ਦਿੱਤਾ ਖਿੱਚ ਬਿੱਲੋ। ਨੀ ਹਾਰ ਕੇ ਪੌਣੇ ਪੰਜ ਵਜੇ ਚੇਤਕ ਨੂੰ ਮਾਰੀ ਕਿੱਕ ਬਿੱਲੋ। ਫਿਰ ਮੈਂ ਤੇ ਮੇਰੇ ਦੋਸਤ ਨੇ ਠੇਕੇ ਨੂੰ ਦਿੱਤਾ ਖਿੱਚ ਬਿੱਲੋ। ਫਿਰ ਚੌਂ ਆਂਡਿਆਂ ਦੀ, ਫਿਰ ਚੌਂ ਆਂਡਿਆਂ ਦੀ, ਫਿਰ ਚੌਂ ਆਂਡਿਆਂ ਦੀ ਭੁਰਜੀ ਨਾ, ਚੌਂ ਆਂਡਿਆਂ ਦੀ ਭੁਰਜੀ ਨਾ ਠੇਕੇ ਤੇ ਹਾੜਾ ਲਾਇਆ ਨੀ। ਆਹਾ ਬਈ ਖਾਸੀ ਕਲਾਂ ਵਾਲਿਓ, ਕਈ ਵਾਰੀ ਨਾ ਸੂਏ ਦੇ ਉੱਤੇ ਇੱਕ ਨਲਕਾ ਜਿਹਾ ਹੁੰਦਾ, ਕੱਸੀ ਤੇ ਨਲਕਾ ਜਿਹਾ, ਉੱਥੇ ਖੜ ਕੇ ਜੇ ਕਿਤੇ ਮਾੜਾ ਮਾੜਾ ਪੈਗ ਜਿਹਾ ਲਾਉਣਾ ਹੋਵੇ ਨਾ, ਨਜ਼ਾਰਾ ਹੀ ਆ ਜਾਣਾ ਮਹਾਰਾਜ ਸਾਹਿਬ ਲੱਗੇ ਯਾਰ। ਮੈਂ ਤੇ ਆਪਣਾ ਭਰਪੂਰ ਹੋਣੇ ਸੀ ਮਿੱਤਰ ਇਕੱਠੇ ਹੋਏ, ਕਹਿੰਦਾ ਬਾਈ ਪੈਗ ਪੂਗ ਲਾਉਣਾ। ਮੈਂ ਕਿਹਾ, ਕਹਿੰਦਾ ਭਰਪੂਰ ਕਹਿੰਦਾ ਗਲਾਸ ਤਾਂ ਹੈ ਨਹੀਂ। ਮੈਂ ਕਿਹਾ ਹੋ ਸਾਈਕਲ ਆਉਂਦਾ, ਉਹ ਸਾਈਕਲ ਲਈ ਆਉਂਦਾ ਬੰਦਾ ਬਾਈ, ਫੁੱਲਾਂ ਵਾਲਾ ਝੋਲਾ ਤੇ ਟੰਗਿਆ ਵਾ। ਹਾ ਹਾ ਅਸੀਂ ਸਾਈਕਲ ਰੋਕ ਲਿਆ, ਬਾਈ ਗਲਾਸ ਹੈਗਾ? ਕਹਿੰਦਾ ਗਲਾਸ ਤਾਂ ਹੈ ਨਹੀਂ। ਮੈਂ ਫਿਰ ਟੱਲੀ ਖੋਲ ਲਈ ਉਹਦੀ ਟੱਲੀ, ਆਏ ਹਾਏ ਹਾਏ, ਮੈਂ ਟੱਲੀ ਖੋਲ ਲਈ, ਭਰਪੂਰ ਨੇ ਮੋਰੀ ਤੇ ਉਂਗਲੀ ਲਾ ਲਈ, ਉਂਗਲੀ ਟੱਲੀ ਵਾਲੀ ਪੀ ਕੇ ਟੱਲੀ ਹੋ ਗਿਆ ਹੈ। ਫਿਰ ਚੌਂ ਆਂਡਿਆਂ ਦੀ ਭੁਰਜੀ ਨਾ ਠੇਕੇ ਤੇ ਹਾੜਾ ਲਾਇਆ ਨੀ। ਤਾਂ ਹੀ ਤੇਰਾ ਨਾਂ ਲਈ ਜਾਨਾ। ਜੱਟ ਸੌਰ ਵੈਸ਼ਨੂੰ ਐ ਮੁੰਡੇ ਅੱਜ ਨੇ ਯਾਤਰਾ ਕਰਕੇ ਆਇਆ ਨੀ। ਜੱਟ ਸੌਰ ਵੈਸ਼ਨੂੰ ਐ ਮੁੰਡੇ ਅੱਜ ਨੇ ਯਾਤਰਾ ਕਰਕੇ ਆਇਆ ਨੀ। ਜੱਟ ਸੌਰ ਵੈਸ਼ਨੂੰ ਐ ਮੁੰਡੇ ਅੱਜ ਨੇ ਯਾਤਰਾ ਕਰਕੇ ਆਇਆ ਨੀ।